ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆ ਇੱਕ ਵੀਡੀਓ ਛਾਜਲੀ ਪਿੰਡ ਹੈ ਤੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਦੁਆਰੇ ਦੇ ਪ੍ਰਧਾਨ ਦੇ ਵੱਲੋਂ ਆ ਭਈਏ ਜਿਹੜੇ ਫਾਸਟ ਫੂਡ ਦਾ ਕੰਮ ਕਰਦੇ ਆ, ਉਹਨਾਂ ਨੂੰ ਕਮਰਾ ਕਿਰਾਏ ਤੇ ਦਿੱਤਾ ਹੋਇਆ ਸੀਗਾ ਤੇ ਸ਼ਿਕਾਇਤਾਂ ਮਿਲਦੀਆਂ ਸੀਗੀਆਂ ਇਹਨਾਂ ਦੀਆਂ। ਤੇ ਫਿਰ ਜਦੋਂ ਸਿੰਘ ਸਾਹਿਬਾਨਾਂ ਵੱਲੋਂ ਇਕੱਠੇ ਹੋ ਕੇ, ਸਿੱਖ ਜਥੇਬੰਦੀ ਵੱਲੋਂ ਇਕੱਠੇ ਹੋ ਕੇ ਇਹਨਾਂ ਤੇ ਛਾਪਾ ਮਾਰਿਆ ਗਿਆ ਤਾਂ ਇਹਨਾਂ ਦੇ ਕੋਲੋਂ ਦੇਖ ਲਓ ਕੀ ਕੁਝ ਨਿਕਲਿਆ। ਗੁਰਦੁਆਰਾ ਸਾਹਿਬ ਦੇ ਵਿੱਚ ਰਹਿੰਦੇ ਹੋਏ ਇਹ ਕੀ ਕੁਝ ਕਰਦੇ ਸੀ, ਕਿੰਨੀ ਬੇਅਦਬੀ ਇਹਨਾਂ ਨੇ ਗੁਰਦੁਆਰਾ ਸਾਹਿਬ ਦੀ ਕੀਤੀ ਆ। ਸੋ ਨਿਹੰਗ ਜਥੇਬੰਦੀ ਵੱਲੋਂ ਵੀ ਇਹਨਾਂ ਨੂੰ ਸਬਕ ਸਿਖਾਇਆ ਗਿਆ ਤੇ ਇਹਨਾਂ ਦੇ ਜੇਬਾਂ ਦੇ ਵਿੱਚੋਂ ਤੁਸੀਂ ਦੇਖਿਆ ਹੀ ਆ, ਜਰਦੇ ਦੀਆਂ ਪੁੜੀਆਂ, ਗੁਟਕਾ, ਬੀੜੀਆਂ, ਇਹ ਆਂਡਾ, ਮੀਟ, ਸਭ ਕੁਝ ਇਹ ਜਿਹੜਾ ਉਸ ਕਮਰੇ ਦੇ ਵਿੱਚ ਕਰਦੇ ਸੀਗੇ। ਸੋ ਪ੍ਰਧਾਨ ਦੀ ਕਿੱਡੀ ਵੱਡੀ ਗਲਤੀ ਆ ਕਿ ਆਪਣੇ ਕਿਸੇ ਸਿੱਖ ਭਾਈ ਨੂੰ ਜਾਂ ਕੋਈ ਵਧੀਆ ਪਰਿਵਾਰ ਨੂੰ ਕਿਸੇ ਨੂੰ ਕਮਰਾ ਕਿਰਾਏ ਤੇ ਦੇ ਦਿਓ। ਇਹੋ ਜਿਹੇ ਭਈਆਂ ਨੂੰ ਇੱਕ ਤਾਂ ਇਹ ਗੰਦ ਖਿਲਾਉਂਦੇ ਆ ਲੋਕਾਂ ਨੂੰ। ਇਹਨਾਂ ਦੀ ਜਿੱਥੇ ਇਹ ਚੀਜ਼ ਬਣਾਉਂਦੇ ਆ, ਰਸੋਈ ਵੀ ਦਿਖਾਵਾਂਗੇ ਤੁਹਾਨੂੰ ਜਿੱਥੇ ਫਾਸਟ ਫੂਡ ਤਿਆਰ ਕਰਦੇ ਆ। ਧਿਆਨ ਨਾਲ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਅਜਿਹੇ ਜਿਹੜੇ ਭਈਏ ਆ ਲੋਕਾਂ ਨੂੰ ਗੰਦ ਖਵਾਉਂਦੇ ਆ ਜਾਂ ਅਜਿਹੇ ਕਮਰੇ ਜਿੱਦਾਂ ਪਿੰਡਾਂ ਦੇ ਵਿੱਚ ਲੋਕ ਇਹਨਾਂ ਨੂੰ ਕਿਰਾਏ ਤੇ ਦੇ ਦਿੰਦੇ ਆ, ਤੋ ਇਹਨਾਂ ਨੂੰ ਨਾ ਦਿੱਤਾ ਜਾਵੇ, ਕਿਉਂਕਿ ਇਹ ਪਿੰਡ ਦੇ ਵਿੱਚ ਰਹਿ ਕੇ ਗੰਦ ਹੀ ਖਿਲਾ ਸਕਦੇ ਆ, ਹੋਰ ਇਹ ਕੁਝ ਨਹੀਂ ਕਰਦੇ। ਦੇਖੋ, ਇਹਨਾਂ ਦੀਆਂ ਜੇਬਾਂ ਦੇ ਵਿੱਚੋਂ ਜਰਦੇ ਦੀਆਂ ਪੁੜੀਆਂ। ਸਾਡੇ ਨਾਲ ਸਾਰੀਆਂ ਜਥੇਬੰਦੀਆਂ ਇੱਥੇ ਮੌਜੂਦ ਸੀਗੀਆਂ, ਨਿਹੰਗ ਸਿੰਘ ਜਥੇਬੰਦੀਆਂ ਵੀ ਪਹੁੰਚ ਚੁੱਕੀਆਂ ਸੀਗੀਆਂ, ਜਿਨ੍ਹਾਂ ਦੀ ਮੌਜੂਦਗੀ ਦੇ ਵਿੱਚ ਇਹਨਾਂ ਦੀਆਂ ਜੇਬਾਂ ਦੇ ਵਿੱਚੋਂ ਗੁਟਕੇ ਤੇ ਜਰਦੇ ਦੀਆਂ ਪੁੜੀਆਂ, ਬੀੜੀਆਂ, ਸਿਗਰਟਾਂ ਤੇ ਆਂਡੇ ਐਰਾ ਵਗੈਰਾ ਬਹੁਤ ਹੋਰ ਕੁਝ ਮਿਲਿਆ, ਜਿਹੜਾ ਕਿ ਬੇਅਦਬੀ ਆ ਇੱਕ ਤਰ੍ਹਾਂ ਦੀ ਇਹ ਗੁਰਦੁਆਰਾ ਸਾਹਿਬ ਦੀ ਵੀ ਤੇ ਆਪਣੇ ਲੋਕਾਂ ਨੂੰ ਵੀ ਕਿਵੇਂ ਗੰਦ ਖਵਾਉਂਦੇ ਆ ਇਹ। ਇਹਨਾਂ ਦੀ ਰਸੋਈ ਵੀ ਦੇਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਕਿੰਨਾ ਗੰਦ ਇਹ ਲੋਕਾਂ ਨੂੰ ਖਵਾਉਂਦੇ ਆ ਤੇ ਆਪਣੇ ਲੋਕ ਇਹਨਾਂ ਕੋਲੋਂ ਜਾ ਜਾ ਕੇ ਰੇਹੜੀਆਂ ਦੇ ਉੱਤੇ ਖਾਂਦੇ ਆ। ਇਹ ਮੋਮੋਜ਼, ਸਪਰਿੰਗ ਰੋਲ ਸਾਰਾ ਕੁਝ ਬਣਾਉਂਦੇ ਆ। ਤੁਸੀਂ ਦੇਖੀ ਜਾਇਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਐਂਡ ਤੱਕ ਜ਼ਰੂਰ ਦੇਖਿਓ। ਆਹ ਦੇਖ ਲਓ ਵੀ ਇਹਨਾਂ ਦੀਆਂ ਕੱਪੜੇ ਜਿਹੜੇ ਟੰਗੇ ਹੋਏ ਆ, ਕਿੱਟਾਂ ਕੁੱਟਾਂ, ਬਹੁਤ ਕੁਝ ਗੰਦ ਇਹ ਲੋਕ ਦੇਖ ਲਓ, ਨਹਾਉਂਦੇ ਨਾ ਧੋਂਦੇ ਤੇ ਫਿਰ ਵੀ ਆਪਣੇ ਲੋਕ ਇਹਨਾਂ ਦੀ ਜਿਹੜੀ ਸਪੋਰਟ ਕਰਦੇ ਆ, ਇਹਨਾਂ ਨੂੰ ਕਮਰੇ ਕਿਰਾਏ ਤੇ ਦਿੰਦੇ ਆ। ਕੀ ਲੋੜ ਆ ਯਾਰ ਇਹੋ ਜਿਹੇ ਲੋਕਾਂ ਨੂੰ ਕਮਰੇ ਕਿਰਾਏ ਤੇ ਦੇਣ ਦੀ? ਆਹ ਦੇਖੋ ਤੁਸੀਂ, ਸਾਰੇ ਇਹਨਾਂ ਨੂੰ ਕਹਿ ਰਹੇ ਆ ਕਿ ਆਪਣਾ ਕੱਪੜਾ ਲੀੜਾ ਇੱਥੇ ਤੇ ਚੱਕੋ, ਟਿੰਡ ਫੋੜੀ ਚੱਕੋ, ਸਾਨੂੰ ਤਲਾਸ਼ੀ ਲੈਣ ਦਿਓ। ਤੇ ਆਹ ਦੇਖੋ, ਹੁਣ ਮੋਮੋਸ ਤੁਹਾਨੂੰ ਦਿਖਾਉਂਦੇ ਆ। ਇਹ ਮੋਮੋਸ ਆ ਬਣਾਏ ਹੋਏ, ਦੇਖ ਲਓ ਕਿਵੇਂ ਥੱਲੇ ਹੀ ਪਏ ਆ, ਚਾਹੇ ਇਹਨਾਂ ਉੱਤੇ ਚੂਹੇ ਟੱਪੀ ਜਾਣ, ਕਿਰਲੀਆਂ ਟੱਪੀ ਜਾਣ, ਸੁੰਡੀਆਂ ਕੀੜੀਆਂ ਜੋ ਟੱਪੀ ਜਾਣ, ਇੱਥੋਂ ਤੁਸੀਂ ਉਹ ਖਾਣੇ ਆ, ਆਪਣੇ ਨਿਆਣਿਆਂ ਨੂੰ ਖਵਾ ਰਹੇ ਆ ਆਪਾਂ। ਸੋ ਇਹਨਾਂ ਤੋਂ ਖਾਣਾ ਬੰਦ ਕਰੋ। ਜੇ ਕੋਈ ਆਪਣਾ ਸਿੱਖ ਭਾਈ ਜਾਂ ਕੋਈ ਆਪਣਾ ਪੰਜਾਬੀ ਭਰਾ ਜਿਹੜਾ ਕੋਈ ਕੰਮ ਕਰਦਾ, ਉਹਦੇ ਕੋਲੋਂ ਖਾਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਆਹ ਦੇਖਿਓ, ਹੁਣ ਤੁਹਾਨੂੰ ਸਪਰਿੰਗ ਰੋਲਾਂ ਦੇ ਹਾਲ ਦਿਖਾਉਂਦੇ ਆ। ਤੇ ਆਹ ਦੇਖੋ ਸਪਰਿੰਗ ਰੋਲ, ਪਤਾ ਨਹੀਂ ਕਿੰਨੇ ਦਿਨਾਂ ਦੇ ਹੋਣੇ ਆ, 2 ਦਿਨ ਦੇ, 3 ਦਿਨ ਦੇ। ਆਹ ਦੇਖੋ ਜੀ, ਗੁਰੂ ਦੇ ਕੰਗਾਰ ਵੀ ਪਏ ਆ, ਕੰਗਾਰ ਤੇ ਬੜਭਾਗ ਸਿੰਘ ਜੀ ਦੀ ਫੋਟੋ ਵੀ ਪਈ ਆ ਬਾਬਾ ਬੜਭਾਗ ਸਿੰਘ ਦੀ। ਤੇ ਆਹ ਤੇਲ ਦੇਖ ਲਓ, ਪਤਾ ਨਹੀਂ ਕਿੰਨੇ ਦਿਨ ਦਾ ਹੋਣਾ, ਹਫ਼ਤੇ 10 ਦਿਨ ਦਾ। ਤੇ ਇੱਧਰ ਆਂਡੇ ਵੀ ਪਏ ਆ, ਜਿਹੜੇ ਸਪਰਿੰਗ ਰੋਲਾਂ ਦੇ ਵਿੱਚ ਬਣਾਉਂਦੇ ਆ, ਸਪਰਿੰਗ ਰੋਲ ਬਣਾਉਂਦੇ ਆ, ਆਂਡੇ ਪੈਂਦੇ ਆ ਉਹਨਾਂ ਦੇ ਵਿੱਚ। ਕਈਆਂ ਨੂੰ ਪਤਾ ਹੋਣਾ, ਕਈਆਂ ਨੂੰ ਨਹੀਂ ਪਤਾ, ਪਰ ਉਹ ਦੇਖ ਲਓ ਆਂਡੇ ਟਰੇਆਂ ਤੇ ਹੋਰ ਬਹੁਤ ਸਾਰਾ ਸਮਾਨ ਜਿਹੜਾ ਇਹਨਾਂ ਨੇ ਸਿੱਟਿਆ ਹੋਇਆ। ਇਹ ਗੁਰਦੁਆਰਾ ਸਾਹਿਬ ਦੀ ਵੀ ਇੱਕ ਤਰ੍ਹਾਂ ਨਾਲ ਦੇ ਨਾਲ ਜਿਹੜੀ ਆ ਇਹਨਾਂ ਨੇ ਕੀਤੀ ਹੈਗੀ ਆ, ਬੇਅਦਬੀ ਕੀਤੀ ਹੈਗੀ ਆ। ਤੇ ਆਪਾਂ ਪ੍ਰਧਾਨ ਸਾਹਿਬ ਨੂੰ ਵੀ ਕਹਿੰਦੇ ਆ ਵੀ ਸ਼ਰਮ ਆਉਣੀ ਚਾਹੀਦੀ ਆ ਪ੍ਰਧਾਨ ਸਾਹਿਬ ਤੁਹਾਨੂੰ ਵੀ, ਕਿਉਂਕਿ ਅਜਿਹੇ ਲੋਕਾਂ ਨੂੰ ਤੁਸੀਂ ਕਮਰਾ ਦਿੱਤਾ। ਕੋਈ ਹੋਰ ਤੁਹਾਨੂੰ ਪਿੰਡ ਦੇ ਵਿੱਚ ਕੋਈ ਬੰਦਾ ਨਹੀਂ ਲੱਭਿਆ, ਕੋਈ ਮਦਦ ਜਿਹਦੇ ਵਿਚਾਰੇ ਗਰੀਬ ਬੰਦੇ ਨੂੰ ਕਿਸੇ ਨੂੰ ਕਿਰਾਏ 'ਤੇ ਦੇ ਦਿਓ ਜੇ ਕਮਰੇ ਦੇਣੇ ਆ। ਜੇ 1500 ਦਿੰਦੇ ਆ, ਉਹਨੂੰ 1000 'ਤੇ ਦੇ ਦਿਓ, ਕੋਈ ਆਪਣਾ ਪੰਜਾਬੀ ਭਰਾ ਤਾਂ ਹੋਵੇ। ਸ਼ਰਮ ਕਰੋ ਯਾਰ ਪ੍ਰਧਾਨ ਸਾਹਿਬ ਤੁਸੀਂ ਵੀ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਅਜਿਹੇ ਲੋਕਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਾ ਦਿੱਤਾ ਜਾਵੇ। ਅਜਿਹੇ ਲੋਕਾਂ ਦੀ ਜੁੱਤ ਪਰੇਡ ਜਿੰਨੀ ਹੋ ਸਕਦੀ ਹੈ ਉਨੀ ਕਰੋ। ਇਹ ਗੰਦ ਵੀ ਖਵਾਉਂਦੇ ਆ ਆਪਣੇ ਲੋਕਾਂ ਨੂੰ ਤੇ ਬੇਅਦਬੀਆਂ ਵੀ ਕਰਦੇ ਆ ਆਪਣੇ ਲੋਕਾਂ ਦੀਆਂ ਗੁਰਦੁਆਰਾ।